ਪੜ੍ਹ ਕੇ ਸੁਣ ਕੇ ਮਨ ਅੰਦਰ ਭਾਵਨਾ ਉਤਪੰਨ ਹੋਵੇ, ਜਿਹਨੂੰ ਮਹਾਰਾਜ ਕਹਿੰਦੇ ਪੜ੍ਹਿਆ ਸੁਣਿਆ ਹਰ ਤਿਨ ਕਾ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹ ਆਗਿਆ ਮੰਨਣ ਵਾਲੇ ਕੌਣ ਹੁੰਦੇ ਨੇ? ਭਾਵਨਾ ਵਾਲੇ। ਭਾਵਨਾਹੀਨ ਹਿਰਦਾ ਕਿਸੇ ਦੀ ਸੁਣਦਾ ਨਹੀਂ, ਭਾਵਨਾਹੀਨ ਹਿਰਦਾ ਕੁਝ ਅੰਦਰ ਵਸਾਉਂਦਾ ਨਹੀਂ, ਤੇ ਜੇ ਅੰਦਰ ਵਸਾਉਂਦਾ ਨਹੀਂ, ਜੀਵਨ ਵਿੱਚ ਬਦਲਾਅ ਨਹੀਂ ਆਉਂਦਾ, ਬਦਲਾਅ ਨਹੀਂ ਆਉਂਦਾ, ਮਾਲਕ ਨਾਲ ਮਿਲਿਆ ਨਹੀਂ ਜਾਵੇਗਾ। ਉਹਨਾਂ ਬਚਨਾਂ ਨੂੰ ਸਾਨੂੰ ਸਮਝਾਉਣ ਦੇ ਲਈ, ਉਸ ਮਾਰਗ ਤੇ ਪਹੁੰਚਾਉਣ ਦੇ ਲਈ ਬੜੀ ਸ਼ਰਧਾ, ਭਾਵਨਾ, ਪ੍ਰੇਮ ਸੰਯੁਕਤ ਹੋ ਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਸਾਨੂੰ ਸੂਝ ਬੂਝ ਬਖਸ਼ਿਸ਼ ਕਰਦੇ ਆ ਰਹੇ ਨੇ। ਭਾਈ ਗੁਰਦਾਸ ਸਾਹਿਬ ਬੜੇ ਬੜੇ ਸੁੰਦਰ ਪ੍ਰਮਾਣ ਦਿੰਦੇ ਨੇ ਤੇ ਪ੍ਰਮਾਣਾਂ ਦੀ ਚੋਣ ਜਿਹੜੀ ਹੈ ਸੰਸਾਰ ਵਿੱਚੋਂ ਕਰਦੇ ਨੇ। ਪ੍ਰਮਾਣ ਸੰਸਾਰ ਵਿੱਚੋਂ ਲੈ ਕੇ ਜਿਹਦਾ ਸੰਸਾਰੀਆਂ ਨੂੰ ਪਤਾ ਹੈ, ਸਮਝੇ, ਉਸ ਦੇ ਦੁਆਰਾ ਜਿਹੜਾ ਸਮਝਾਉਣਾ ਹੈ ਨਿਰੰਕਾਰ ਨੂੰ। ਐਉਂ ਸਮਝ ਲਓ, ਕੱਪੜਾ ਅਸੀਂ ਸਾਰੇ ਹੀ ਸੰਸਾਰੀ ਜਾਣਦੇ ਹਾਂ, ਆਹ ਕੱਪੜਾ ਚਿੱਟਾ ਹੈ, ਇਹ ਕਾਲਾ ਹੈ, ਇਹ ਕਿਹੋ ਜਿਹਾ ਹੈ, ਕਿਹੋ ਜਿਹਾ ਹੈ। ਤੇ ਕੱਪੜੇ ਦੇ ਦੁਆਰਾ ਜਿਹੜਾ ਹੈ ਤਨ ਜਾਣਿਆ ਜਾਂਦਾ ਹੈ। ਦੂਰੋਂ ਦੇਖਣ ਵਾਲਾ ਕਹਿੰਦਾ ਹੋਵੇ ਉਹ ਜਿਹਦੇ ਫਲਾਨੇ ਰੰਗ ਦਾ ਕੱਪੜਾ ਪਹਿਨਿਆ ਹੈ। ਉਹ ਕੱਪੜਾ ਜਿਹੜਾ ਹੈ ਤਨ ਕਰਕੇ ਇਕੱਲੇ ਕੱਪੜੇ ਦੀ ਸ਼ੋਭਾ ਨਹੀਂ, ਇਕੱਲੇ ਪ੍ਰਮਾਣ ਦੀ ਸ਼ੋਭਾ ਨਹੀਂ। ਪ੍ਰਮਾਣ ਇਸ ਕਰਕੇ ਆ ਕਿ ਉਹਦੀ ਅਸਲੀਅਤ ਦਾ ਪਤਾ ਲੱਗੇ। ਕੱਪੜਾ ਇਸ ਕਰਕੇ ਆ, ਟਾਹਣੀ ਤੇ ਟੰਗਿਆ ਹੋਇਆ ਕੱਪੜਾ ਸ਼ੋਭਾ ਨਹੀਂ ਪਾਉਂਦਾ, ਸਰੀਰ ਤੇ ਪਹਿਨ ਕੇ ਬਣ ਕੇ ਸ਼ੋਭਾ ਪਾਉਂਦਾ ਹੈ। ਪ੍ਰਮਾਣ ਦੇ ਕੇ ਸਾਨੂੰ ਸੰਸਾਰ ਦੇ ਗੱਲ ਭਾਈ ਗੁਰਦਾਸ ਸਾਹਿਬ ਨਿਰੰਕਾਰ ਦੀ ਸਮਝਾਉਂਦੇ ਨੇ, ਮਿਲਾਉਣ ਦੀ ਗੱਲ ਸਮਝਾਉਂਦੇ ਨੇ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਨੀਰ ਖੀਰ ਅੰਨ ਭੋਜਨ ਖੁਆਏ ਅੰਤ।
ਭਾਈ ਸਾਹਿਬ ਧਿਆਨ ਰੱਖਣਾ, ਮੈਂ ਪਹਿਲੇ ਵੀ ਬਿਆਨ ਕੀਤਾ, ਐਗਜ਼ਾਮਪਲ ਸੰਸਾਰ ਦਾ ਲੈਂਦੇ ਆ ਸਾਨੂੰ ਤੱਤ ਦੀ ਗੱਲ ਸਮਝਾਉਣ ਦੇ ਲਈ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਨੀਰ ਪਾਣੀ, ਖੀਰ ਮੈਨੇ ਦੁੱਧ, ਅੰਨ ਮੈਨੇ ਭੋਜਨ, ਜੋ ਕੱਖ ਕੰਡਾ ਆਦ ਫਲ ਫਰੂਟ ਆਦ ਤੋਂ ਲੈ ਕੇ, ਔਰ ਉਹ ਅੰਨ ਜਿਹੜਾ ਜੋ ਅਨਾਜ ਭੋਜਨ ਖਵਾਏ ਅੰਤ ਅੰਤ ਤੱਕ ਦੁੱਧ ਪਿਲਾਇਆ, ਪਹਿਲਾਂ ਪਾਣੀ ਪਿਲਾਇਆ, ਭੋਜਨ ਖਵਾਇਆ ਜਾਂਦਾ ਹੈ। ਕਿਸ ਨੂੰ ਇਹ ਭੋਜਨ ਪਾਣੀ ਕਿਸ ਨੂੰ ਖਵਾਇਆ ਜਾਂਦਾ ਅੰਤ ਤੱਕ? ਭਾਈ ਗੁਰਦਾਸ ਸਾਹਿਬ ਕਹਿੰਦੇ ਗਰੋ ਕਾਟ ਮਰਤ ਹੈ ਅਜਾ ਕੇ ਸਵਨ ਕੋ। ਸਵਨ ਮੈਨਾ ਪੁੱਤਰ ਹੁੰਦਾ ਹੈ, ਅਜਾ ਮੈਨਾ ਬੱਕਰੀ ਹੁੰਦੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਬੱਕਰੀ ਦੇ ਬੱਚਿਆਂ ਨੂੰ ਦੁੱਧ ਪਿਲਾ ਕੇ, ਪਾਣੀ ਪਿਲਾ ਕੇ, ਕੱਖ ਕੰਡਾ ਖਵਾ ਖਵਾ ਕੇ ਤੇ ਉਹਨੂੰ ਐਨ ਮੋਟਾ ਤਾਜ਼ਾ ਕਰਦੇ ਨੇ। ਤੇ ਆਖਰਕਾਰ ਕੀ ਹੁੰਦਾ ਹੈ, ਕੁਝ ਸਮਾਂ ਪਹਿਲਾਂ ਉਹਨੂੰ ਪੱਠੇ ਪਾਏ ਹੁੰਦੇ ਨੇ ਤੇ ਕੁਝ ਮਿੰਟਾਂ ਬਾਅਦ ਹੀ ਉਹਦਾ ਸਿਰ ਧੜ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ। ਕਹਿਣ ਲੱਗੇ ਦੇਖੋ, ਉਹਦਾ ਪਾਲਣ ਪੋਸ਼ਣ ਕੀਤਾ ਬੱਕਰੀ ਦੇ ਬੱਚੇ ਦਾ ਤੇ ਔਰ ਅੰਤ ਤੱਕ ਉਹਨੂੰ ਪੱਠਾ ਨੀਰਾ ਪਾਇਆ ਤੇ ਉਹਦਾ ਖਾਤਮਾ ਕਰ ਦਿੱਤਾ। ਇਹ ਜੀਵਾਂ ਦੀ ਫਿਤਰਤ ਹੈ, ਉਹਨੂੰ ਕੱਟ ਦਿੱਤਾ, ਮਾਰ ਦਿੱਤਾ। ਦੂਜਾ ਪ੍ਰਮਾਨ ਭਾਈ ਗੁਰਦਾਸ ਸਾਹਿਬ ਦਿੰਦੇ, ਕਹਿੰਦੇ ਜੈਸੇ ਬਹੁ ਭਾਰ ਡਾਰੀਅਤ ਲਗ ਨੌਕਾ ਮਾਹੇ। ਲਗ ਮੈਨਾ ਹੁੰਦਾ ਛੋਟੀ, ਨੌਕਾ ਮੈਨਾ ਹੁੰਦਾ ਬੇੜੀ, ਕਿਸ਼ਤੀ। ਭਾਈ ਗੁਰਦਾਸ ਸਾਹਿਬ ਕਹਿੰਦੇ ਬੇੜੀ ਬਿਲਕੁਲ ਛੋਟੀ ਜਿਹੀ ਹੈ, ਨਿੱਕੀ ਜਿਹੀ ਹੈ, ਉਹਦੇ ਵਿੱਚ ਭਾਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਭਾਰ ਪਾ ਦਿੱਤਾ। ਤੇ ਉਹ ਬੇੜੀ ਜਿਹੜੀ ਆ ਬਹੁਤਾ ਭਾਰ ਹੋਣ ਕਰ ਬੂੜਤ ਹੈ ਮਾਝ ਧਰ ਪਾਰ ਨਾ ਗਵਨ ਕੋ। ਕਹਿੰਦੇ ਜਦੋਂ ਇੱਕ ਵਾਰ ਕਿਨਾਰੇ ਤੋਂ ਤਾਂ ਚੱਲ ਪੈਂਦੀ ਏ, ਵਜ਼ਨ ਜ਼ਿਆਦਾ ਹੋਣ ਕਰਕੇ ਗੱਭੇ ਤੇ ਜਾ ਕੇ ਉਹ ਡਕਡੋਲੇ ਖਾਂਦੀ, ਥੋੜ੍ਹਾ ਜਿਹਾ ਪਾਣੀ ਦੇ ਵੇਗ ਨਾਲ ਹਲਚਲ ਹੁੰਦੀ ਏ ਤੇ ਵਿੱਚ ਹੀ ਸਭ ਕੁਝ ਲੈ ਕੇ ਡੁੱਬ ਜਾਂਦੀ ਪੂਰਨੋਂ, ਬਾਹਰ ਕਿਸੇ ਨੂੰ ਨਹੀਂ ਨਿਕਲਣ ਦਿੰਦੀ।
ਭਾਰ ਕਾਹਦਾ ਹੈ? ਪਾਪਾਂ ਦਾ। ਭਾਰ ਕਾਹਦਾ ਹੈ? ਉਪਦਰਵਾਂ ਦਾ। ਭਾਰ ਕਾਹਦਾ ਹੈ? ਗੁਨਾਹਾਂ ਦਾ। ਭਾਰ ਕਾਹਦਾ ਹੈ? ਗੁਸਤਾਖੀਆਂ ਦਾ। ਗੁਣਾਂ ਦਾ ਭਾਰ ਨਹੀਂ, ਅਵਗੁਣਾਂ ਦਾ ਭਾਰ ਏ। ਉਹ ਅਵਗੁਣਾਂ ਦੀਆਂ ਪੰਡਾਂ ਸਿਰ ਤੇ ਚੱਕ ਕੇ ਜਦੋਂ ਜੀਵਨ ਦੀ ਬੇੜੀ ਦੇ ਵਿੱਚ ਸਵਾਰ ਹੋ ਕੇ ਬੋਝ ਏ ਪਾਪਾਂ ਦਾ, ਤੇ ਪਾਰ ਸੰਸਾਰ ਸਮੁੰਦਰ ਤੋਂ ਹੋਣਾ ਹੈ, ਸੰਸਾਰ ਦੇ ਕਿਨਾਰੇ ਤੋਂ ਨਿਰੰਕਾਰ ਦੇ ਕਿਨਾਰੇ ਤੇ ਜਾਣਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਮੰਝ ਧਾਰ ਡੁੱਬਦੇ ਆ ਪਾਪਾਂ ਦੇ ਬੋਝ ਨਾਲ। ਜਿਨ੍ਹਾਂ ਕੋਲ ਪਾਪਾਂ ਦਾ, ਉਪਦਰਵਾਂ ਦਾ ਭਾਰ ਨਹੀਂ ਹੈ, ਜਿਨ੍ਹਾਂ ਕੋਲ ਇਹ ਪੰਡ ਨਹੀਂ ਹੈ, ਇਹ ਗੰਠੜੀ ਨਹੀਂ ਹੈ, ਉਹ ਤਰ ਜਾਂਦੇ। ਉਹਨਾਂ ਕੋਲ ਕੀ ਹੈ? ਗੁਣ। ਪਾਪਾਂ ਦਾ ਵਜ਼ਨ ਹੈ। ਔਰ ਉਹ ਪਾਪੀ ਜਿਹੜੇ ਨੇ ਉਹ ਫਿਰ ਡਰਦੇ ਨੇ ਭਾਰ। ਔਰ ਸੋ ਡਰੈ ਜੇ ਪਾਪ ਕਮਾਵਦਾ, ਡਰ ਉਹਦੇ ਮਨ ਵਿੱਚ ਜਿਹਦੇ ਕੋਲ ਪਾਪ ਹੈ। ਧਰਮੀ ਵਕਸੇਤ, ਧਰਮੀ ਨੂੰ ਕੋਈ ਡਰ ਨਹੀਂ, ਉਹ ਪ੍ਰਸੰਨ ਹੈ, ਉਹਨੂੰ ਡਰ ਨਹੀਂ। ਚੋਰੀ ਕਰਦਾ ਬੰਦਾ ਡਰੇਗਾ ਨਾ, ਵਿਭਚਾਰੀ ਕਰਦਾ ਡਰੇਗਾ ਨਾ, ਤੇ ਜਿਹੜਾ ਔਰ ਸੱਚਾ ਸੁੱਚਾ ਬੰਦਾ ਜਿੱਥੇ ਮਰਜ਼ੀ ਤੁਰਿਆ ਜਾਵੇ ਉਹਨੂੰ ਕੋਈ ਡਰ ਨਹੀਂ, ਖਤਰਾ ਨਹੀਂ। ਹੁਣ ਪੰਡਾਂ ਕਦੋਂ ਚੁੱਕੀਆਂ ਨੇ? ਲੋਕ ਅਵਗਣਾ ਕੀ ਬੰਨੈ ਗੰਠੁੜੀ। ਪੰਡ ਬੱਧੀਏ ਅਵਗਣਾ ਦੀ, ਪੰਡ ਬੱਧੀਏ ਗੁਨਾਹਾਂ ਦੀ, ਉਠਾਈਏ ਬੋਝ। ਜੀਵਨ ਚਿੱਤ ਦੇ ਅੰਦਰ ਹੀ ਵਸੇ ਨੇ, ਕੋਈ ਸਿਰ ਤੇ ਨਹੀਂ ਚੱਕੀ ਹੋਈ, ਬਾਹਰੀ ਪੰਡ ਬਾਹਰੋਂ ਚੱਕੀ ਜਾਂਦੀ ਏ। ਜੋ ਚਿਤਵਨੀ ਚੇਤੇ ਦੇ ਵਿੱਚ ਗੱਲ ਲਿਆਂਦੀ, ਚਿੱਤ ਵਿੱਚ ਵਸਾਈ ਏ, ਉਹ ਬੋਝ ਬਣ ਗਈ। ਕਈ ਬੰਦਿਆਂ ਨੂੰ ਮਿਲੋਗੇ ਨਾ, ਕਹਿਣਗੇ ਮੇਰੇ ਮਨ ਤੇ ਬੋਝ ਬਣਿਆ ਆ, ਬੋਝ। ਬੋਝ ਦਾ ਅਰਥ ਭਾਰ ਹੁੰਦਾ ਹੈ। ਬਈ ਉਹ ਕਾਹਦਾ ਹੈ? ਕਹੇਗਾ ਮੈਂ ਤੈਨੂੰ ਦੱਸਦਾ ਹਾਂ। ਕਈ ਵਾਰ ਇਹ ਵੀ ਕਹਿੰਦੇ ਵੀ ਕਿਸੇ ਹੋਰ ਨੂੰ ਨਾ ਦੱਸੀ, ਮੇਰੇ ਨਾਲ ਬੋਝ ਬਣਿਆ ਹੋਇਆ ਇਹਨਾਂ ਗੱਲਾਂ ਦਾ। ਫਿਰ ਉਹ ਆਪਣੀ ਗੁਫ਼ਤਗੂ ਜਿਹੜੀ ਹੁੰਦੀ ਹੈ, ਜੋ ਅੰਦਰ ਗੁਬਾਰਾ ਭਰਿਆ ਹੁੰਦਾ ਹੈ, ਉਹਨੂੰ ਆਹਿਸਤਾ ਆਹਿਸਤਾ ਬਾਹਰ ਖਤਮ ਕਰਦੇ, ਦੱਸਦੇ ਨੇ। ਉਹ ਜਿਹੜੇ ਅਵਗਣ ਚਿਤਵੇ ਨੇ, ਗੁਸਤਾਖੀਆਂ ਕੀਤੀਆਂ ਨੇ, ਗੁਨਾਹ ਦੇਖੇ ਨੇ, ਗੁਨਾਹ ਸੁਣੇ ਨੇ, ਗੁਨਾਹ ਕੀਤੇ ਨੇ, ਉਹਨਾਂ ਦੀ ਪੰਡ ਬੱਧੀ ਹੋਈ ਹੈ। ਪੰਡ ਲੋਗ ਅਵਗਣਾ ਕੀ ਬੰਨੇ ਗੰਠੁੜੀ, ਗੁਣ ਨਾ ਵਿਹਾਜੈ ਕੋਏ। ਗੁਣ ਇਕੱਠਾ ਨਹੀਂ ਕੀਤਾ, ਸੰਸਾਰ ਵਿੱਚੋਂ, ਪਰਿਵਾਰ ਵਿੱਚੋਂ, ਕਾਰੋਬਾਰ ਵਿੱਚੋਂ, ਗੁਰਦੁਆਰੇ ਵਿੱਚੋਂ, ਮੰਦਰ ਵਿੱਚੋਂ, ਮਸਜਿਦ ਵਿੱਚੋਂ, ਸੰਗਤ ਵਿੱਚੋਂ ਜਿੱਥੇ ਗਏ ਨੇ ਅਵਗਣ ਵੇਖੇ ਨੇ, ਬੁਰਿਆਈ ਵੇਖੀ ਏ, ਘਾਟ ਦੇਖੀ ਏ। ਉੱਥੇ ਇਹ ਦੇਖਣਾ ਕੀਤਾ ਇੱਥੇ ਹੈ ਕੀ ਨਹੀਂ, ਇੱਥੇ ਗਲਤ ਕੀ ਆ, ਇਹ ਨਹੀਂ ਦੇਖਿਆ ਬਈ ਇੱਥੇ ਸਹੀ ਕੀ ਹੈ, ਇੱਥੇ ਚੰਗਾ ਕੀ ਹੈ, ਅਛਾਈ ਕੀ ਹੈ, ਇਹ ਨਹੀਂ ਦੇਖਿਆ। ਉੱਥੋਂ ਅਵਗਣ ਚਿੱਤ ਵਿੱਚ ਵਸ ਗਿਆ। ਮੰਨ ਲਓ ਸਮਝਣ ਵਾਸਤੇ ਅਸੀਂ ਯਾਤਰਾ ਚਲੇ ਗਏ, ਉੱਥੇ ਗਏ ਗੁਰੂ ਅਸਥਾਨਾਂ ਦੇ ਚਿੱਤ ਦਰਸ਼ਨ ਕਰਨ, ਇਹ ਚਿੱਤ ਦੇ ਵਿੱਚ ਨਹੀਂ ਵਸਿਆ। ਉੱਥੇ ਚੰਗਾ ਕੀਰਤਨ ਹੋ ਰਿਹਾ ਸੀ, ਸ਼ਬਦ ਕਿਹੜਾ ਚੱਲਦਾ ਸੀ, ਵਿਚਾਰ ਹੋ ਰਹੀ ਸੀ, ਕਿਹੜੇ ਸ਼ਬਦ ਦੀ ਵਿਚਾਰ, ਕੀ ਬੋਲ ਬੋਲੇ ਜਾ ਰਹੇ ਸਨ, ਇਹ ਚੇਤੇ ਹੈ ਫਲਾਨੇ ਨੇ ਉੱਥੇ ਆਹ ਕਰ ਦਿੱਤਾ, ਉੱਥੇ ਸਬਜ਼ੀ ਚੰਗੀ ਨਹੀਂ ਸੀ, ਉੱਥੇ ਦਾਲ ਚੰਗੀ ਨਹੀਂ ਸੀ, ਉੱਥੇ ਕੋਈ ਹੋਰ ਲੜਾਈ ਝਗੜਾ ਦੇਖ ਲਿਆ, ਉੱਥੇ ਹੋਰ ਘਾਟ ਦੇਖ ਲਈ। ਉਹ ਬੜਾ ਚਿਰ ਚਿੱਤ ਵਿੱਚ ਰਹਿ ਜਾਣਗੀਆਂ, ਚਿੱਤ ਦਾ ਹਿੱਸਾ ਬਣ ਗਈਆਂ, ਰੱਬ ਦਾ ਨਾਂ ਨਾ ਬਣਿਆ। ਉਹ ਚਿੱਤ ਦੇ ਵਿੱਚ ਉਹ ਜਿੱਥੇ ਰੱਬ ਦੇ ਨਾਂ ਨੂੰ, ਅਛਾਈ ਨੂੰ ਜਗ੍ਹਾ ਦੇਣੀ ਸੀ, ਜਗ੍ਹਾ ਤਾਂ ਦਿੱਤੀ ਪਰ ਗਲਤ ਚੀਜ਼ ਨੂੰ ਦਿੱਤੀ। ਉਹ ਪੰਡ ਬੱਝ ਗਈ, ਉਹਨੂੰ ਵਿਹਾਜਿਆ, ਇਕੱਠਾ ਕੀਤਾ ਸੰਸਾਰ ਵਿੱਚੋਂ ਜਿੱਥੇ ਗਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਕੋਈ ਵਿਰਲਾ ਹੈ ਜਿਹੜਾ ਗੁਣਾਂ ਦਾ ਗਾਹਕ ਹੈ। ਮਹਾਰਾਜ ਤਾਂ ਕਹਿੰਦੇ, ਸਾਂਝ ਕੀਜੈ ਗੁਣਹਿ ਕੇਰੀ ਛੋਡ ਅਵਗਣ ਚੱਲੀਏ। ਤੂੰ ਅਵਗਣਾਂ ਨੂੰ ਛੱਡ, ਗੁਣਾਂ ਦੀ ਸਾਂਝ ਕਰ, ਗੁਣਾਂ ਦੀ ਗੁਣ ਪੱਲੇ ਬੰਨ੍ਹ। ਤੇ ਮਹਾਰਾਜ ਪਾਤਸ਼ਾਹ ਵੀ ਕਹਿੰਦੇ ਨੇ, ਗੁਣਾਂ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੈ। ਮਹਾਰਾਜ ਕਹਿੰਦੇ ਗੁਣਾਂ ਦਾ ਡੱਬਾ ਭਰਿਆ ਹੋਵੇ, ਜਿਵੇਂ ਫੁੱਲਾਂ ਦਾ ਨਾ ਦੀ ਟੋਕਰੀ ਭਰੀ ਆ ਨਾ, ਤੇ ਉਹਦੇ ਵਿੱਚੋਂ ਸੁਗੰਧੀ ਆਵੇਗੀ। ਤੇਰਾ ਹਿਰਦਾ ਗੁਣਾਂ ਨਾਲ, ਅਛਾਈ ਨਾਲ ਭਰਿਆ ਹੈ ਨਾ, ਸੁਗੰਧੀ ਕੀ ਅੰਦਰੋਂ ਬੋਲ ਗੁਣਾਂ ਵਾਲੇ ਆਉਣਗੇ, ਗੁਰੂ ਵਾਲੇ ਆਉਣਗੇ, ਪ੍ਰੇਮ ਵਾਲੇ ਆਉਣਗੇ, ਅਦਬ ਵਾਲੇ ਆਉਣਗੇ, ਸਤਿਕਾਰ ਵਾਲੇ ਆਉਣਗੇ, ਪਿਆਰ ਵਾਲੇ ਆਉਣਗੇ। ਜੇ ਇਸ ਟੋਕਰੀ ਦੇ ਵਿੱਚ, ਇਸ ਜ਼ਿਹਨ ਦੇ ਅੰਦਰ, ਚਿੱਤ ਦੇ ਅੰਦਰ ਅਵਗਣ ਨੇ, ਇਹਦੇ ਵਿੱਚੋਂ ਈਰਖਾ, ਜੈਲੰਸੀ, ਨਿੰਦਿਆ, ਚੁਗਲੀ ਔਰ ਹੋਰ ਬਦਬੂਦਾਰ ਚੀਜ਼ਾਂ ਆਉਣਗੀਆਂ। ਮਹਾਰਾਜ ਕਹਿੰਦੇ ਬਈ ਇਹ ਅਵਗਣਾਂ ਦੀ ਗੰਠੜੀ ਜਿਹੜੀ ਬੱਧੀ ਨਾ, ਇਹ ਲੈ ਕੇ ਤੁਰਿਆ ਨਿਰੰਕਾਰ ਵੱਲ ਨੂੰ, ਤੇ ਸੰਸਾਰ ਇਹ ਸਮੁੰਦਰ ਲੰਘਣਾ ਹੈ, ਇਹਦੇ ਤੋਂ ਪਾਰ ਸੰਸਾਰ ਦੇ ਕਿਨਾਰੇ ਤੋਂ ਜਾਣਾ ਹੈ ਨਿਰੰਕਾਰ ਦੇ ਕਿਨਾਰੇ ਤੇ। ਤੇ ਨਾਲ ਹਉਮੈ ਬੰਨ੍ਹੀ ਫਿਰਦਾ ਹੈ ਬਈ ਮੈਂ ਤਾਂ ਲੰਘ ਹੀ ਜਾਣਾ, ਮੇਰੇ ਕੋਲ ਬੜੀ ਨੌਲੇਜ ਹੈ, ਪਤਾ ਹੈ ਮੈਨੂੰ ਬਹੁਤ। ਤੇ ਫਿਰ ਮਹਾਰਾਜ ਕਬੀਰ ਸਾਹਿਬ ਪਤਾ ਕੀ ਕਹਿੰਦੇ? ਕਹਿਣ ਲੱਗੇ ਪੰਡ ਸੀ ਪਾਪਾਂ ਦੀ ਤੇ ਬੋਝ ਭਾਰ ਸੀ ਪਾਪਾਂ ਦਾ, ਤੇ ਹੁਣ ਭਾਰ ਏ ਜਿਹਦੇ ਕੋਲੋਂ ਬਾਹਰਲੇ ਪਾਣੀ ਵਿੱਚ ਵੀ ਡੁੱਬਦਾ ਹੈ ਤੇ ਔਰ ਅੰਦਰ ਵੀ ਡੁੱਬਦਾ ਹੈ। ਮਹਾਰਾਜ ਦੇ ਬਚਨ ਨੇ ਹਰੂਏ ਹਰੂਏ, ਹਰੂਏ ਦਾ ਅਰਥ ਹੈ ਹੌਲੇ ਹੌਲੇ, ਜਿਨ੍ਹਾਂ ਦੇ ਕੋਲ ਵਜ਼ਨ ਨਹੀਂ। ਹਰੂਏ ਹਰੂਏ ਤਿਰ ਗਏ, ਤਿਰ ਮਾਇਨਾ ਤਰਨਾ, ਤਰ ਗਏ, ਡੁੱਬੇ ਨਹੀਂ। ਡੁੱਬੇ ਜਿਨ ਸਿਰ ਭਾਰ, ਜਿਨ੍ਹਾਂ ਦੇ ਸਿਰ ਤੇ ਭਾਰ ਚੁੱਕਿਆ ਸੀ, ਬੋਝ ਚੁੱਕਿਆ ਸੀ, ਉਹ ਸੰਸਾਰ ਸਮੁੰਦਰ ਦੇ ਵਿੱਚ ਡੁੱਬੇ, ਉਹ ਡੁੱਬੇ। ਜਿਨ੍ਹਾਂ ਗੁਰੂ ਦੀ ਗੱਲ ਨੂੰ ਮੰਨ ਕੇ ਔਰ ਗੁਣ ਇਕੱਠੇ ਕੀਤੇ, ਜਿੱਥੇ ਗਏ ਅਛਾਈ ਇਕੱਠੀ ਕੀਤੀ, ਬੁਰਿਆਈ ਦਾ ਤਿਆਗ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਫਿਰ ਜੇ ਗੁਣ ਹੋਵੇ ਗੰਠੜੀਏ, ਉਹ ਜਿਹੜੀ ਪੰਡ ਬੱਧੀ ਨਾ ਅੰਦਰ, ਉਹਦੇ ਵਿੱਚ ਗੁਣ ਹੋਵਣ, ਤੇ ਜੇ ਗੁਣ ਹੋਣਗੇ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਲੇਗਾ ਸੋਈ ਰੱਬ, ਪਰਮਾਤਮਾ, ਵਾਹਿਗੁਰੂ, ਖੁਦਾ, ਉਹ ਮਿਲੇਗਾ। ਤੇ ਉਹਨਾਂ ਗੁਣਾਂ ਦੇ ਨਾਲ ਜੇ ਇੱਕ ਵਾਰ ਮਿਲ ਗਿਆ ਫਿਰ ਵਿਛੋੜਾ ਨਹੀਂ ਹੋਵੇਗਾ। ਜੇ ਗੁਣ ਹੋਵੇ ਗੰਠੜੀਏ ਮਿਲੇਗਾ ਸੋਈ। ਮਹਾਰਾਜ ਬਚਨ ਕਰਦੇ ਆ ਕਿ ਸੰਸਾਰ ਵਿੱਚ ਆਇਆ ਆ ਤੇ ਸੱਜਣਾ, ਜੇ ਗੁਣ ਹੋਵੇ ਗੰਠੜੀਏ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ ਉਹ ਪਾਪਾਂ ਦਾ ਬੋਝ ਪਰੇ ਕਰ, ਆਪਣੇ ਮਨ ਤੋਂ ਉਹਨਾਂ ਦਾ ਬੋਝ ਲਾਹ ਤੇ ਗੁਣਾਂ ਨੂੰ ਅੰਦਰ ਵਸਾ ਪਰਮਾਤਮਾ ਵਾਲਿਆਂ ਨੂੰ, ਜਿਹਦੇ ਨਾਲ ਇੱਥੇ ਵੀ ਸੁੱਖ ਸਕੂਨ ਰਹਿਣਾ ਹੈ ਤੇ।